ਫਾਜਲਕਾ ਦੇ ਸਰਹੱਦੀ ਪਿੰਡ ਚੰਗੜਪੈਣੀ ਵਿਖੇ ਬਲਾਕ ਸੰਪਤੀ ਅਤੇ ਜ਼ਿਲ੍ਹਾ ਪਰੀਸ਼ਦ ਦੀਆਂ ਚੋਣਾਂ ਦੌਰਾਨ ਵੋਟਰਾਂ ਵਿੱਚ ਭਾਰੀ ਉਸ਼ਾਦ ਦੇਖਣ ਨੂੰ ਮਿਲਿਆ ਇੱਥੇ ਬੂਥ ਨੰਬਰ 29 ਤੇ ਪੋਲਿੰਗ ਆਮਨ ਆਮਾਨ ਨਾਲ ਹੋਈ ਇਸ ਬਾਰੇ ਪੀਆਰਓ ਗੁਰਮੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੋਲਿੰਗ ਪ੍ਰਕਿਰਿਆ ਬਹੁਤ ਹੀ ਸ਼ਾਂਤੀਪੂਰਨ ਅਤੇ ਸੁਚਾਰੂ ਢੰਗ ਨਾਲ ਚੱਲੀ ਇਸ ਦੌਰਾਨ ਔਰਤਾਂ ਵਿੱਚ VOTING ਨੂੰ ਲੈ ਕੇ ਵਿਸ਼ੇਸ਼ ਉਸ਼ਾਦ ਦੇਖਿਆ ਗਿਆ ਉਨ੍ਹਾਂ ਦੱਸਿਆ ਕਿ ਸਵੇਰੇ 8 ਵਜੇ ਸ਼ੁਰੂਆਤ ਥੋੜੀ ਧੀਮੀ ਸੀ ਪਰ ਬਾਅਦ ਵਿੱਚ ਲੋਕਾਂ ਦਾ ਆਉਣਾ ਲਗਾਤਾਰ ਜਾਰੀ ਰਿਹਾ ਉਨ੍ਹਾਂ ਦੱਸਿਆ ਕਿ ਬਜ਼ੁਰਗਾਂ ਅਤੇ ਦਿਵਿਆਂਗ ਵੋਟਰਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਉਹ ਬਿਨਾਂ ਕਤਾਰਾਂ ਵਿੱਚ ਖੜੇ ਸਿੱਧੇ ਵੋਟ ਪਾ ਸਕਣ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਕਰਮਿੰਦਰ ਸਿੰਘ ਅਤੇ ਵੋਟ ਦੇਣ ਪਹੁੰਚੇ ਵੋਟਰਾਂ ਨੇ ਵੀ ਚੋਣਾਂ ਦੌਰਾਨ ਮਾਹੌਲ ਬਹੁਤ ਵਧੀਆ ਰਹਿਣ ਦੀ ਗੱਲ ਆਖੀ ਉਨ੍ਹਾਂ ਵੱਲੋਂ ਸਮੂਹ ਸਟਾਫ ਦੀ ਵੀ ਪ੍ਰਸ਼ੰਸਾ ਕੀਤੀ ਗਈ ਜੀ ਮੇਰਾ ਨਾਮ ਗੁਰਮੀਤ ਸਿੰਘ ਪੀਆਰਓ ਤੇ ਚੰਗੜ ਪੈਣੀ ਦੇ ਵਿੱਚ ਬੜਾ ਹੀ ਸਮੂਧਲੀਏ ਕੰਮ ਚੱਲ ਰਿਹਾ VOTING ਦਾ ਤੇ ਕੋਈ ਪ੍ਰੋਬਲਮ ਨਹੀਂ ਕਿਸੇ ਟਾਈਮ ਦੀ ਬੜਾ ਸੁਧ ਪਾਵਨਾ ਪ੍ਰਿਆਮ ਮਾਹੌਲ ਹੈ ਤੇ 3 ਵਜੇ ਤੱਕ 444 ਵੋਟਾਂ ਪੈ ਚੁੱਕੀਆਂ 963 ਵੋਟਾਂ ਦੇ ਵਿੱਚੋਂ ਤੇ ਬੜਾ ਉਤਸ਼ਾਹ ਹੈ ਤੇ ਸਪੈਸ਼ਲੀ ਲੇਡੀਆਂ ਦੇ ਬਾਰੇ ਵਿੱਚ ਮੈਂ ਕਹਿਣਾ ਚਾਹਾਂਗਾ ਘਰਾਂ ਚੋਂ ਨਿਕਲ ਕੇ ਉਹ ਬੜੀ ਵਧੀਆ VOTING ਕਰ ਰਹੇ ਨੇ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਸਭ ਤੋਂ ਵੱਡੀ ਗੱਲ ਹੈ ਬੜਾ ਆਮਨ ਅਮਾਨ ਨਾਲੇ ਵੋਟਰ ਪੈ ਰਹੀ ਹੈ ਜੀ ਤਕਰੀਬ 1:30 ਵਜੇ VOTERS ਆਉਣੇ ਸ਼ੁਰੂ ਹੋ ਗਏ ਇਸ ਤੇ ਰਾਈਟ 8 ਵਜੇ ਆਪਾਂ ਇਹ ਜੋ ਪੋਲਿੰਗ ਦਾ ਆਪਕਾ ਮੈਂ ਉਹ ਸਟਾਰਟ ਕਰ ਦਿੱਤਾ ਸੀਗਾ ਸਲਾਈਟਲੀ ਅੱਧਾ ਘੰਟਾ ਸਲੋ ਸੀਗਾ ਉਸ ਤੋਂ ਬਾਅਦ ਕੰਟੀਨਿਊਸ ਲੋਕ ਆਉਂਦੇ ਕਿ ਕੋਈ ਲੰਬੀ ਕਿਊਜ਼ ਵੀ ਨਹੀਂ ਲੱਗੀਆਂ ਤੇ ਕੋਈ ਮਤਲਬ ਵਿਹਲਾ ਵੀ ਨਹੀਂ ਹੋਇਆ ਬੁੱਤ ਸਮੋਦਲੀ ਚੱਲ ਰਿਹਾ ਉਸ ਤੋਂ ਬਾਅਦ ਲਗਾਤਾ ਤੇ ਹੁਣ ਕਾਫੀ ਨਿਕਲ ਰਿਹਾ ਹੈ ਤਾਂ ਉਮੀਦ ਕਰਦੇ ਆ ਕਿ 4 ਵਜੇ ਤੱਕ ਹੋ ਜੇ ਕੰਪਲੀਟ ਜਾਂ ਮੇਬੀ ਹੋ ਸਕਦਾ ਕੋਈ ਕਿਊ ਲੱਗ ਜੇ ਉਸ ਤੋਂ ਬਾਅਦ ਵੀ ਜੋ 4 ਵਜੇ ਤੋਂ ਤੋਂ ਪਹਿਲਾਂ-ਪਹਿਲਾਂ ਜੋ ਗੇਟ ਦੇ ਅੰਦਰ ਜੋ ਵੋਟਰਸ ਐਂਟਰ ਕਰ ਗਏ ਉਹਨਾਂ ਦੀ ਵੋਟ ਉਪਾਈ ਜਾਏਗੀ ਗਿਣਤੀ 17 ਤਰੀਕ ਦੀ ਦੱਸ ਰਹੇ ਹਾਂ ਜੀ ਹਣੇ ਹੁਣ ਤੱਕ ਬਿਲਕੁਲ ਸ਼ਾਂਤੀਪੂਰਨ ਹੈ 3 ਵਜੇ ਤੱਕ ਕੋਈ ਇਹ ਇਨਸੀਡੈਂਟ ਨਹੀਂ ਹੋਇਆ ਅਨ ਟੂ ਵਾਰਡ ਇਨਸੀਡੈਂਟ ਬਿਲਕੁਲ ਨਹੀਂ ਹੋਇਆ ਬਜ਼ੁਰਗਾਂ ਦੇ ਵਿੱਚ ਵੀ ਉਹਨਾਂ ਨੂੰ ਉਤਸ਼ਾਹ ਹੈ ਚਾਹੇ ਉਹਨਾਂ ਨੂੰ ਹੈਲਪ ਦੇ ਨਾਲ ਲਿਆਉਣਾ ਪੈ ਰਿਹਾ ਹੁਣ ਤੁਸੀਂ ਵੀ ਹੁਣੇ ਜਸਟ ਦੇਖਿਆ ਵੀ ਵੀਲ ਚੇਅਰ ਤੇ ਇੱਕ ਮਾਤਾ ਜੀ ਆਏ ਨੇ ਇਹ ਬਹੁਤ ਉੱਛਾ ਹੈ ਵਾਕਿਆ ਨੌਜਵਾਨਾਂ ਸਿੱਦਾ ਹੈ ਹੀ ਹੈ ਚਲੋ ਵੀ ਉਹਨਾਂ ਦੇ ਅੱਛੇ ਹੈਲਥ ਹੈ ਬਟ ਜੋ 올ਡ ਏਜ ਹੈ ਉਹਨਾਂ ਦੇ ਵਿੱਚ ਵੀ ਪੂਰਾ ਉੱਛਾ ਹੈ ਵੋਟਾਂ ਤੇ ਪਰ ਇਹਦੇ ਆਪਣੇ ਹੱਕ ਦਾ ਇਸਤੇਮਾਲ ਹੋ ਬਖੂਬੀ ਕਰ ਰਹੇ ਆ ਜੀ ਜੀ ਉਹਨਾਂ ਨੂੰ ਇਹੀ ਸੀਗਾ ਵੀ ਉਹ ਸਿੱਧਾ ਡਾਇਰੈਕਟ ਆਉਣ ਤੇ ਚਾਹੇ ਜਲਦੀ ਤੋਂ ਜਲਦੀ ਵੋਟ ਪਾਸਣ ਕਿਉਂਕਿ ਉਹਨਾਂ ਵਾਸਤੇ ਕਯੂਜ਼ ਦੇ ਵਿੱਚ ਖੜਨਾ ਪੋਸੀਬਲ ਨਹੀਂ ਹੈ ਤੇ ਇਸ ਸੈਕਰ ਦੇ ਵਿੱਚ ਉਹਨਾਂ ਨੂੰ ਨਾਲ ਦੀ ਨਾਲ ਹੀ ਅਸੀਂ ਵੋਟ ਪਵਾ ਰਹੇ ਆ ਨਾਮ ਡਾਕਟਰ ਰਮਿੰਦਰ ਸਿੰਘ ਚੰਗੜਪਾਣੀ ਤੇ ਚੋਣਾ ਬਹੁਤ ਵਧੀਆ ਸ਼ਾਂਤੀਪੂਰਵਕ ਹੋ ਰਿਹਾ ਸਾਡੇ ਪਿੰਡ ਦੇ ਆ ਬੂਥ ਨੰਬਰ 29 ਚੰਗੜਪੈਣੀ ਬਹੁਤ ਵਧੀਆ ਜਿਹੜੇ ਬੂਥ ਵੀ ਅਸੀਂ ਬਾਹਰ ਲਗਾਏ ਨੇ ਨਾਲ ਆ ਆਮ ਆਦਮੀ ਪਾਰਟੀ ਦਾ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਇਸ ਤਰ੍ਹਾਂ ਦੀ ਖੇਬਾਜੀ ਨਹੀਂ ਹੈਗੀ ਆਪਸ ਵਿੱਚ ਤੇ ਵਧੀਆ ਸ਼ਾਂਤੀ ਨਾਲ ਤੇ ਸਟਾਫ ਵੀ ਬਹੁਤ ਵਧੀਆ ਹੈ ਜਿਹੜਾ ਮਿਲ ਕੇ ਚੱਲ ਰਹੇ ਨੇ ਇੱਕ ਦੂਜੇ ਨਾਲ ਲੋਕਾਂ 'ਚ ਕਿਸ ਤਰ੍ਹਾਂ ਜੋਸ਼ ਦਿਖਣ ਨੂੰ ਮਿਲ ਰਿਹਾ ਹੈ ਕਿ ਉਹਨਾਂ ਦਾ ਬਹੁਤ ਜੋਸ਼ ਹੈ ਸਾਡੇ 90 ਪਲੱਸ ਪਰਸੈਂਟ ਹੋਵੇਗੀ ਪੋਲ ਜਿਹੜੀ ਚੰਗੜਪੈਣੀ ਦੀ ਵੋਟ ਤੇ ਜਿਹੜੇ ਅਪਾਜ ਹੈ ਜਾਂ ਬਿਮਾਰ ਹੈ ਉਹਨਾਂ ਨੂੰ ਅਸੀਂ ਸਾਰੇ ਨੌਜਵਾਨ ਮਿਲ ਕੇ ਲਿਆ ਰਕੇ ਵੋਟ ਪੁਗਾ ਰਹੇ ਕੋਈ ਇਸ਼ੂ ਨਹੀਂ ਹੈਗਾ ਭੀ ਉਹ ਅਕਾਲੀ ਦਲ ਦਾ ਹੈ ਜਾਂ ਆਮ ਆਦਮੀ ਪਾੜੇ ਜਾਂ ਭਾਜਪਾ ਦਾ ਹੈ ਇਹ ਇੱਕ ਪਰਿਵਾਰ ਦੀ ਤਰ੍ਹਾਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਇਸ ਵਾਰ ਹੁਣ ਜੇ ਕਹ ਲਈਏ ਗੱਲ ਤਾਂ ਫਿਰ ਉਹ ਗੱਲ ਆ ਜਾਂਦੀ ਹੈ ਭੀ ਜਿਵੇਂ ਹੁਣ ਆਮ ਆਦਮੀ ਤੋਂ ਲੋਕ ਸਟਾਏ ਹੋਏ ਗਏ ਤੇ ਉਸ ਕਾਰਨ ਉਸ ਦੇ ਜੋ ਵਿਰੋਧ ਵੀ ਮੰਨ ਲਓ ਜਿਆਦਾ ਜੋਸ਼ ਵਿੱਚ ਚੈਨ ਵੀ ਵੋਟ ਪੋਲ ਕਰੀਏ ਵਾਰ ਤੋਂ ਬਾਅਦ ਅੱਜ ਇੱਕ ਚੋਣਾਂ ਨੂੰ ਲੰਬਾ ਸਮਾਂ ਪਵਾਇਆ ਗਿਆ ਜਿਵੇਂ ਅੱਗੇ 5 ਸਾਲ ਬਾਅਦ ਹੋਣੀਆਂ ਸੀ ਹੁਣ 7 ਸਾਲ ਬਾਅਦ ਉਹਦਾ ਆ ਗਿਆ ਸਮਾਂ ਤੇ ਇਸ ਕਰ ਨੂੰ ਵੀ ਲੋਕਾਂ ਨੇ ਪਰਸ਼ਾ ਹੈ ਬਹੁਤ ਅੱਜ ਸਮੇਂ ਤੇ ਇਲੈਕਸ਼ਨ ਜਿਹੜਾ ਇੱਕ ਅਧਿਕਾਰ ਹੈਗਾ ਲੋਕਾਂ ਦਾ ਬੇ ਵੋਟ ਦਾ ਅਧਿਕਾਰ ਹੈ ਉਸ ਨੂੰ ਕਰਵਾਇਆ ਜਾਣਾ ਚਾਹੀਦਾ ਸਮੇਂ ਤੇ ਪੂਰੇ ਜਿਹੜੇ ਸਮੇਂ ਤੇ 5 ਸਾਲ ਦਾ ਜਿਵੇਂ ਆਪਣਾ ਕਾਰਜਕਾਲ ਬਣਾਇਆ ਗਿਆ ਹੈ ਸੰਵਿਧਾਨ ਦੇ ਮੁਤਾਬਕ ਉਹਨੂੰ ਅ ਸਹੀ ਸਮੇਂ ਤੇ ਇਲੈਕਸ਼ਨ ਹੋਵੇ ਇਹ ਨਕਾਮ ਰਹੀ ਨੇ ਸਰਕਾਰ ਕਰਨੀ ਖੜਾ ਜੋਨ ਤੋਂ ਮੇਰੇ ਪਿਤਾ ਜੀ ਸਰਦਾਰ ਬਲਬੀਰ ਸਿੰਘ ਜੰਗੜ ਜੋ ਕਿ ਜ਼ਿਲ੍ਹਾ ਪ੍ਰੈਸ਼ਰ ਦੀ ਚੋਣ ਸ਼੍ਰੋਮਣੀ ਕਾਲੇ ਦਲ ਤੋਂ ਲੜ ਰਿਆ ਨੂੰ ਕਿਸ ਤਰ੍ਹਾਂ ਹੰਗਾਰਾ ਲੋਕਾਂ ਵੱਲੋਂ ਮਿਲ ਬਹੁਤ ਬਹੁਤ ਲੋਕ ਪਿਆਰ ਦੇ ਰਹੇ ਬਹੁਤ ਸਮਾਂ ਘੱਟ ਸੀ ਬੇ ਸਰਕਾਰ ਨੇ ਜਿਹੜਾ ਇੱਕ ਜਿਹੜਾ ਪ੍ਰਚਾਰ ਕਰਨ ਦਾ ਸਮਾਂ ਵੀ ਵਿੱਚੋਂ ਬਹੁਤ ਘੱਟ ਸੀ ਤੇ ਫਿਰ ਵੀ ਲੋਕਾਂ ਦਾ ਤੱਕ ਵੀ ਇੱਕ ਸਨੇਹ ਦੇ ਤੌਰ ਤੇ ਗਿਆ ਤਾਂ ਵੀ ਲੋਕਾਂ ਨੇ ਬਹੁਤ ਪਿਆਰ ਦੇ ਰਹੇ ਨੇ ਇੱਕ ਸਾਡੇ ਕੋਲ ਜਾਣ ਦੇ ਲੋਕਾਂ ਕੋਲ ਜਰੀਆ ਹੈ ਜੇ ਲੋਕਾਂ ਨੂੰ ਅਸੀਂ ਕੰਮ ਦੱਸ ਸਕਦੇ ਹਾਂ ਸ਼੍ਰੋਮਿਕ ਆਲੀ ਦਲ ਦੇ ਵਿਕਾਸ ਦੇ ਜਿਹੜੇ ਕਾਰਜ ਨੂੰ ਗਣਵਾ ਸਕਦੇ ਆ 2027 ਚ ਕਿਸ ਤਰ੍ਹਾਂ ਦੇਖਦੇ ਇਹਨਾਂ ਚੋਣਾਂ ਤੋਂ ਬਾਅਦ ਦੀ ਜਿਹੜੀ ਗੱਲ ਹੈ ਬਹੁਤ ਹਨੇਰੀ ਦੀ ਤਰ੍ਹਾਂ ਆ ਰਿਹਾ ਸ਼੍ਰੋਮਿਕ ਆਲੀ ਦਲ ਗਰ ਰਸਤਾ ਹੈ ਹਾਂਜੀ ਹਾਂਜੀ ਮੇਰਾ ਨਾਮ ਸੁਨੀਲ ਕੁਮਾਰ ਐ ਮੈਂ ਸਰਪਾਰਦਨ ਹੋਇਆ ਸੰਬਾਦ ਮੈਂਬਰ ਹਾਂ ਔਰ ਬਹੁਤ ਵਧੀਆ ਜਿਹੜਾ ਪੋਲਿੰਗ ਹੋ ਰਹੀ ਵੋਟਾਂ ਦੀ ਸਵੇਰੇ ਤੋਂ ਤਕਰੀਬਨ ਜਿਹੜਾ ਕਿ ਇਹ ਪਹਿਲਾ ਸਵੇਰੇ ਘਟ ਹੈਗਾ ਸੀ ਹੁਣ ਜਿਹੜਾ ਕਾਫੀ ਲੋਕ ਹੈਗੇ ਸੀ ਜਿਹੜੇ ਆ ਗਏ ਨੇ ਔਰ ਤਕਰੀਬਨ ਤਕਰੀਬਨ ਜਿਹੜਾ ਕੁਝ ਪਰਸੈਂਟ ਲੋਕ ਰਹਿ ਗਏ ਨੇ ਵੋਟ ਪੋਲਿੰਗ ਕਰਨ ਵਾਲੇ ਬਾਕੀ ਦਾ ਵਧੀਆ ਤਰੀਕੇ ਦੇ ਨਾਲ ਜਿਹੜਾ ਲੋਕ ਆ ਰਹੇ ਨੇ ਔਰ ਬੜੇ ਵਧੀਆ ਅਨੁਸ਼ਾਸਨ ਦੇ ਵਿੱਚ ਰਹਿ ਕੇ ਸਾਰੇ ਜਿਹੜਾ ਵੋਟ ਪੋਲਿੰਗ ਕਰ ਰਹੇ ਨੇ ਔਰ ਜਿਹੜਾ ਨੇ ਹੈਗੇ ਆ ਮੁਲਾਜ਼ਮ ਹੈਗੇ ਵਧੀਆ ਸਾਡੇ ਨਾਲ ਡੀਲ ਕਰ ਰਹੇ ਨੇ ਬਹੁਤ ਵਧੀਆ ਇੱਥੋਂ ਦਾ ਜਿਹੜਾ ਮਾਹੌਲ ਹੈਗਾ ਜਿੱਦਾਂ ਸੁਣਦੇ ਆ ਲੜਾਈ ਆਵਾਜ਼ਾਂ ਮਤਲਬ ਉਦਾਂ ਦੀ ਕੋਈ ਗੱਲ ਨਹੀਂ ਹੈ ਇੱਥੇ ਬਹੁਤ ਵਧੀਆ ਪਿਆਰ ਦੇ ਨਾਲ ਸਾਰੀ ਜਿਨੇ ਵੀ ਪਾਰਟੀਆਂ ਹੈਗੀਆਂ ਨੇ ਬੂਥ ਲੱਗੇ ਬਾਹਰ ਵਧੀਆ ਤਰੀਕੇ ਨਾਲ ਸਾਰੇ ਡੀਲ ਕਰ ਰਹੇ ਆ ਨੌਜਵਾਨਾਂ ਵਿੱਚ ਤਾਂ ਜੋਸ਼ ਦੇਖਣ ਨੂੰ ਮਿਲ ਰਿਹਾ ਕਿਉਂਕਿ ਬਜ਼ੁਰਗ ਵੀ ਦੇਖਣ ਨੂੰ ਮਿਲ ਰਹੇ ਉਹ ਵੀ ਮੂਡ ਪਾਣ ਆ ਰਹੇ ਨੇ ਹਾਂਜੀ ਸਾਰੇ ਇੱਥੋਂ ਤੱਕ ਵੀ ਜਿਹੜੇ ਚੱਲ ਫਿਰ ਨਹੀਂ ਸਕਦੇ ਉਹ ਵੀ ਆ ਰਹੇ ਨੇ ਮਤਲਬ ਕੀ ਹੈ ਜਿਹੜੇ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗੇ ਨੇ ਉਹ ਵੀ ਕਾਫੀ ਮਤਲਬ ਸੀਰੀਅਸ ਹੈਗੇ ਨੇ ਫਿਰ ਵੀ ਉਹ ਆਪਣੀ ਵੋਟ ਪੋਲਿੰਗ ਕਰਨ ਦੇ ਲਈ ਆ ਰਹੇ ਨੇ ਸੋ ਤਕਰੀਬਨ ਤਕਰੀਬਨ ਸਾਰੇ ਆ ਰਹੇ ਲੋਕ ਐਦਾਂ ਦਾ ਕੋਈ ਵੀ ਬੱਚਿਆ ਨਹੀਂ ਜਿਹੜੇ ਇੱਥੇ ਪ੍ਰੈਜ਼ੈਂਟ ਹੈਗੇ ਆ ਪਿੰਡਾਂ ਦੇ ਵਿੱਚ ਉਹ ਤਾਂ ਸਾਰੇ ਆ ਰਹੇ ਨੇ ਅਦਰਵਾਈਜ਼ ਜਿਹੜੇ ਬਾਹਰ ਹੈਗੇ ਉਹਨਾਂ ਦੇ ਬਾਰੇ ਉਸੀ ਕੁਝ ਨਹੀਂ ਕਹਿ ਸਕਦੇ ਤਕਰੀਬਨ 80% ਹੋ ਗਈ ਹੈ ਹਾਂਜੀ 20% ਰਹਿ ਗਈ ਹੈ ਤਕਰੀਬਨ ਉਹ ਵੀ 1.5 ਘੰਟੇ ਦੇ ਵਿੱਚ ਹੋ ਸਕਦਾ ਹੋ ਜਾਏ ਕਿਉਂਕਿ ਲਾਈਨਾਂ ਕਾਫੀ ਲੰਬੀ ਲੰਮੀ ਲੱਗੀਆਂ ਹੋਈਆਂ ਹੈਗੀਆਂ ਨੇ 4 ਵਜੇ ਦਾ ਟਾਈਮ ਹੈਗਾ 4 ਵਜੇ ਜਿਹੜਾ ਫਿਨਿਸ਼ ਹੋ ਜਾਏਗਾ ਕੰਮ ਬਾਕੀ ਹੋ ਸਕਦਾ 90% ਦਾ ਪੂਰਾ ਚਾਂਸ ਹੈਗੇ ਆ ਜਿਹੜਾ ਹੋ ਸਕਦੇ ਆ ਕਿਉਂਕਿ 10% ਦੇ ਵਿੱਚ ਕੁਝ ਨਹੀਂ ਕੀਤਾ ਜਾ ਸਕਦਾ ਕਿਉਂਕਿ ਟਾਈਮ ਨੂੰ ਲੈ ਕੇ ਟਾਈਮ ਵੀ ਕਾਫੀ ਲੱਗ ਰਿਹਾ ਵਿੱਚੋਂ ਜਿਵੇਂ ਬਜ਼ੁਰਗ ਆ ਰਹੇ ਨੇ ਕਾਫੀ ਉਹਨਾਂ ਨੂੰ ਫਿਰ ਥੋੜਾ ਜਿਹਾ ਔਖਾ ਹੁੰਦਾ ਆ ਆਉਣ ਜਾਂਦਾ ਤੇ ਉਹਦੇ ਕਰਨ ਥੋੜਾ ਟਾਈਮ ਲੱਗਦਾ ਹੈ ਬਾਕੀ ਜਿਹੜੇ ਯੰਗ ਹੈਗੇ ਆ ਜੋ ਹੋਰ ਵੀ ਪੈਣਾ ਹੈਗੇ ਆ ਜਿੰਨੇ ਵੀ ਲੋਕ ਆਏ ਨੇ ਉਹਨਾਂ ਨੂੰ ਦਿੱਕਤ ਕੋਈ ਨਹੀਂ ਆਦਾਂ ਦੀ ਆ ਰਹੀ ਹਾਂਜੀ ਬਿਲਕੁਲ ਮਾਹੌਲ ਵਧੀਆ ਹੈਗਾ ਬਹੁਤ ਵਧੀਆ ਸਾਰੇ ਪਿਆਰ ਦੇ ਨਾਲ ਇੱਕ ਦੂਜੇ ਨਾਲ ਮਿਲ ਜੁਲ ਕੇ ਜਿਹੜਾ ਵੋਟ ਪੋਲਿੰਗ ਕਰ ਰਹੇ ਨੇ